ਮਿੱਤਰੋ, ਮਲੋਟ ਮੰਡੀ ਦੇ ਵਿੱਚ ਖੜੇ ਆ ਤੇ ਜਿਹੜਾ ਕਿਸਾਨ ਮੇਲਾ ਲੱਗਿਆ ਹੋਇਆ ਇੱਥੇ, ਤੇ ਇੱਥੇ ਇੱਕ ਚੈਂਪੀਅਨ ਝੋਟਾ ਪਹੁੰਚਿਆ ਹੋਇਆ ਜਿਹੜਾ ਕਿ ਹਰਿਆਣੇ ਦੇ ਵਿੱਚੋਂ ਆਇਆ, ਐਮ ਉਨੱਤੀ ਦਾ ਬੱਚਾ ਅਨਮੋਲ। ਸਾਰੇ ਜਾਣਦੇ ਆ ਅਨਮੋਲ ਨੂੰ, ਕਿਉਂਕਿ ਇਹ ਜਿਹੜਾ ਉਹਦਾ ਪਿਓ ਆ ਐਮ ਉਨੱਤੀ ਆ, ਤੇ ਇਹ ਬੀ ਐਫ ਏ ਮੇਲੇ ਤੇ ਵੀ ਚੈਂਪੀਅਨ ਰਿਹਾ ਸੀਗਾ, ਪਿਛਲੀ ਵਾਰ ਆਪਾਂ ਦੇਖਿਆ ਸੀਗਾ। ਤੇ ਅੱਜ ਮਲੋਟ ਦੇ ਵਿੱਚ ਆਇਆ, ਮਲੋਟ ਦੇ ਵਿੱਚ ਆਇਆ ਹੋਇਆ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ, ਇਹਦਾ ਓਨਰ ਜਿਹੜਾ ਤੇ ਕੀ ਦੁੱਧ ਕਰ ਰਿਹਾ, ਤੇ ਸਾਰੀ ਗੱਲਬਾਤ ਬਾਈ ਨਾਲ ਕਰਾਉਣੇ ਆ। ਹਰਿਆਣੇ ਦੇ ਵਿੱਚੋਂ ਪਹੁੰਚੇਗਾ ਅਨਮੋਲ ਰਤਨ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜਿਹੜਾ ਆਪਣਾ ਇਹ ਝੋਟਾ ਗਾ ਅਨਮੋਲ, ਤੇ ਆਪਣਾ ਆਪਣਾ ਠੀਕ ਆ।
ਹਾਂਜੀ ਹਾਂਜੀ,
ਪਹਿਲਾਂ ਤਾਂ ਬਾਈ ਨਾਂ ਦੱਸ ਦਰਸ਼ਕਾਂ ਨੂੰ, ਉੱਚੀ ਬੋਲ ਮਾੜਾ ਜਿਹਾ।
ਮੇਰਾ ਨਾਮ ਜੀ ਜਗਤਾਰ ਸਿੰਘ ਆ, ਪਿੰਡ ਹੱਸੂ, ਜ਼ਿਲ੍ਹਾ ਸਰਸਾ।
ਠੀਕ ਠੀਕ ਆ।
ਹੁਣ ਵੀ ਮੌਕੇ ਤੇ ਰਿਹਾਇਸ਼ ਆ ਕੋਟ ਬਖਤੂ ਬਠਿੰਡੇ।
ਕੋਟ ਬਾਗਤੂ ਬਠਿੰਡੇ, ਬਠਿੰਡੇ ਰਹਿਣ ਲੱਗ ਗਿਆ ਹਰਿਆਣੇ ਚੋਂ ਆ ਕੇ।
ਕੋਟ ਬਖਤੂ ਰਹਿੰਦਾ ਜੀ, ਬਠਿੰਡਾ ਜ਼ਿਲ੍ਹਾ ਦਾ।
ਠੀਕ ਆ, ਕੋਟ ਬਾਗਤੂ ਰਹਿਣਾ, ਹਰਿਆਣੇ ਚੋਂ ਆ ਗਿਆ ਬਾਈ।
ਹਾਂਜੀ,
ਠੀਕ ਆ। ਤੇ ਬਾਈ ਆਪਣਾ ਇੱਕ ਵਾਰ ਦਾ ਨੰਬਰ ਦੱਸੀ।
ਮੇਰਾ ਅਠਾਨਵੇਂ ਇੱਕ ਸੌ ਇਕੱਤੀ ਛਪੰਜਾ ਦੋ ਤਿਰਾਸੀ।
ਠੀਕ ਆ। ਤੇ ਬਾਈ ਅਨਮੋਲ ਜਿਹੜਾ ਆਪਣਾ ਚੈਂਪੀਅਨ ਬੀ ਐਫ ਏ ਦੇ ਵੀ ਸੀਗਾ ਹਨਾ?
ਹਾਂਜੀ, ਤਿੰਨ ਵਾਰ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀਗਾ?
ਪੱਚੀ ਕਿਲੋ ਇੱਕ ਸੌ ਇੱਕੀ ਗ੍ਰਾਮ ਸੀਗਾ ਜੀ।
ਪੱਚੀ ਕਿਲੋ ਇੱਕ ਸੌ ਇੱਕੀ ਗ੍ਰਾਮ। ਠੀਕ ਆ। ਤੇ ਪਿਓ ਦਾ ਐਮ ਉਨੱਤੀ ਦਾ ਨਾ ਬਾਈ।
ਹਾਂਜੀ,
ਤੇ ਮੰਨ ਕੇ ਹੁਣ ਬਾਈ ਇਹਦੀ ਉਮਰ ਕਿੰਨੀ ਹੋ ਗਈ?
ਇਹ ਅੱਠ ਅੱਠ ਸਾਲ ਤੇ ਸਵਾ ਦੋ ਮਹੀਨੇ ਹੋ ਗਏ।
ਅੱਠ ਸਾਲ ਤੇ ਸਵਾ ਦੋ ਮਹੀਨੇ। ਤੇ ਸੀਮਨ ਹੈਗਾ ਬਾਈ ਆਪਣੇ ਕੋਲ?
ਹਾਂਜੀ ਹਾਂਜੀ, ਢਾਈ ਸੌ ਰੁਪਏ ਜੀ।
ਤੇ ਕੀ ਪ੍ਰਾਈਸ ਦਾ ਗਾ? ਠੀਕ ਆ। ਤੇ ਮੰਨ ਕੇ ਚਲੋ ਰਿਜ਼ਲਟ ਵਧੀਆ ਆ ਰਿਹਾ ਬਾਈ?
ਬਾਈ ਇਹ ਝੋਟੀ ਨੇ ਕੱਢਿਆ ਪਹਿਲੇ ਸੂਏ ਚਾਰ ਦੰਦ ਨੇ ਇੱਕੀ ਕਿਲੋ ਛੇ ਗ੍ਰਾਮ, ਤੇ ਧਨੌਲੇ ਚ ਬਾਈ ਹੋਈ ਆ ਉੱਨੀ ਕਿਲੋ ਚਾਰ ਸੌ ਸੋਲਾਂ ਗ੍ਰਾਮ ਦੀ।
ਠੀਕ ਆ, ਬਿਲਕੁਲ ਠੀਕ ਆ।
ਹੁਣ ਤਿੰਨ ਝੋਟੀਆਂ ਫੇਰ ਪਾਉਣੀਆਂ ਧਨੌਲੇ।
ਤੇ ਠੀਕ ਆ। ਤੇ ਪੂਰਾ ਦੋਸਤੋ ਜੈਡ ਬਲੈਕ ਆ। ਤੇ ਜੇ ਆਪਾਂ ਇਹਦੇ ਬੋਡੀ ਬਣਤਰ ਦੀ ਗੱਲ ਕਰ ਲਈਏ ਤਾਂ ਮੰਨ ਲਓ ਝੋਟੇ ਦੇ ਵਿੱਚ ਕੋਈ ਵੀ ਤੁਹਾਨੂੰ ਕਮੀ ਨਜ਼ਰ ਆਉਣੀ। ਤੇ ਇਹਦਾ ਪਿਓ ਵੀ ਚੈਂਪੀਅਨ ਰਿਹਾ, ਆਪ ਵੀ ਚੈਂਪੀਅਨ ਰਿਹਾ, ਤੇ ਇਹਦੀਆਂ ਜਿਹੜੀਆਂ ਧੀਆਂ ਨਾ ਬਈ ਉਹ ਵੀ ਚੈਂਪੀਅਨ ਆ ਚੁੱਕੀਆਂ ਨੇ। ਅਨਮੋਲ ਹਰਿਆਣੇ ਦੇ ਵਿੱਚੋਂ ਸੀਗਾ ਤੇ ਹਰਿਆਣੇ ਦੇ ਵਿੱਚੋਂ ਬਾਈ ਆ ਕੇ ਕੋਟ ਬਖਤੂ ਬਾਈ, ਕੋਟ ਬਖਤੂ ਰਹਿਣ ਲੱਗ ਗਿਆ, ਜਿਹੜਾ ਬਠਿੰਡਾ ਡਿਸਟ੍ਰਿਕਟ ਪੈ ਜਾਂਦੀ ਆ, ਜਿਹੜਾ ਬਠਿੰਡਾ ਪੈ ਜਾਂਦਾ ਮਿੱਤਰੋ, ਤੇ ਅੱਜ ਤਹਿਸੀਲ ਤਲਵੰਡੀ ਰਹਿੰਦੀ ਆ।
ਹਾਂਜੀ ਹਾਂਜੀ, ਤਲਵੰਡੀ ਤਹਿਸੀਲ ਆ ਤਲਵੰਡੀ।
ਤੇ ਬਾਕੀ ਜਾਣਕਾਰੀ ਬਾਈ ਤੋਂ ਫੋਨ ਕਰਕੇ ਲੈ ਸਕਦੇ ਹੋ। ਬਾਈ ਨਾਂ ਕੀ ਸੀ ਆਪਣਾ?
ਜਗਤਾਰ ਸਿੰਘ
ਜੇ ਤਾਰ ਇੱਕ ਵਾਰੀ ਫੋਨ ਨੰਬਰ ਹੋਰ ਬੋਲ ਦੇ।
ਅਠਾਨਵੇਂ ਇੱਕ ਸੌ ਇਕੱਤੀ ਛਪੰਜਾ ਦੋ ਤਿਰਾਸੀ।
ਠੀਕ ਆ। ਜੇ ਕਿਸੇ ਭਰਾ ਨੇ ਸੀਮਨ ਲੈਣਾ ਤਾਂ ਆਪਣੇ ਕੋਲ ਐਨੀਮਲ ਆ।
ਪੰਜਾਹ ਰੁਪਏ।
ਠੀਕ ਆ। ਤੇ ਬਾਈ ਨੂੰ ਸੰਪਰਕ ਕਰਕੇ ਜਿੰਨੀ ਵੀ ਡੋਜ਼ਾਂ ਲਿਜਾਣੀ ਤੁਸੀਂ ਲਿਜਾ ਸਕਦੇ ਹੋ। ਤੇ ਬਹੁਤ ਚੰਗਾ ਝੋਟਾ ਗਾ ਅਨਮੋਲ, ਹਰਿਆਣੇ ਦੇ ਵਿੱਚੋਂ ਆ ਤੇ ਚੰਗੀ ਬਲੱਡ ਲਾਈਨ ਦਾ, ਚੰਗੇ ਖਾਨਦਾਨ ਚੋਂ ਆ ਤੇ ਚੈਂਪੀਅਨ ਬਣਿਆ ਹੋਇਆਗਾ। ਤੇ ਹਾਂ, ਤੇ ਇਹਦੀ ਮਾਂ ਦਾ ਵੀ ਜਿਹੜਾ ਚੰਗਾ ਦੁੱਧ ਰਿਕਾਰਡ ਆ।
ਉਹਦੀ ਫੋਟੋ ਲੈ ਲਓ ਬਾਈ ਤੁਸੀਂ।
ਤੇ ਬਾਕੀ ਆਪਾਂ ਸਾਰਾ ਤੁਹਾਨੂੰ ਬੈਨਰ ਜਿਹੜਾ ਫੋਟੋ ਖਿੱਚ ਕੇ ਉੱਤੇ ਲਾ ਦਿਆਂਗੇ। ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ, ਬਾਈ ਦਾ ਨੰਬਰ ਤੇ ਵੀਡੀਓ ਦੇ ਵਿੱਚ ਆ ਗਿਆ। ਤੇ ਚੰਗੇ ਦੁੱਧ ਲੈਣ ਦਾ ਝੋਟਾ ਗਾ। ਜੇ ਕਿਸੇ ਭਰਾ ਜਿਹੜੇ ਦੂਰ ਨੇੜੇ ਦੇ ਆ ਤਾਂ ਉਹ ਚੰਗਾ ਸੀਮਨ ਯੂਜ਼ ਕਰਾਇਆ ਕਰੋ। ਮੇਰਾ ਕਹਿਣ ਦਾ ਮਤਲਬ ਚਾਹੇ ਬਾਈ ਕੋਲ ਆ ਕੇ ਪਿੰਡੋਂ ਆਪ ਲੈ ਜਾਓ, ਡਾਕਟਰ ਤੋਂ ਭਰਵਾ ਲਓ, ਡਾਕਟਰ ਨੂੰ ਫੀਸ ਦੇ ਦਿਓ, ਤਾਂ ਕਿ ਮਾੜਾ ਸੀਮਨ ਨਾ ਯੂਜ਼ ਕਰਾਓ। ਜਿਹੜਾ ਆਪਾਂ ਬੱਚਾ ਗਾ ਮੱਝ ਦਾ ਤਿੰਨ ਸਾਲਾਂ ਦਾ ਤਿਆਰ ਕਰਦੇ ਆ, ਤਿੰਨ ਸਾਲ ਤਿੰਨ ਸਾਲਾਂ ਦੇ ਵਿੱਚ ਤਿਆਰ ਕਰਕੇ ਇੱਕ ਸਾਲ ਦੇ ਵਿੱਚ ਆਪਾਂ ਉਹਨੂੰ ਮੱਝ ਨੂੰ ਝੋਟੀ ਨੂੰ ਸੁਕਾਉਣ ਦੀ ਕੋਸ਼ਿਸ਼ ਕਰਦੇ, ਚਾਰ ਸਾਲ ਲੱਗੇ ਨੇ ਪੂਰੇ। ਚਾਰ ਸਾਲਾਂ ਦੇ ਵਿੱਚੋਂ ਜੇ ਆਪਣੇ ਕੋਲੇ ਬਲੱਡ ਲਾਈਨ ਹੀ ਨਹੀਂ ਤਾਂ ਦੁੱਧ ਉਹਨੇ ਅੱਠ ਕਿਲੋ ਦੇਣਾ ਮਿੱਤਰੋ। ਜੇ ਆਪਾਂ ਚੰਗੇ ਝੋਟੇ ਦਾ ਮੰਨ ਲਓ ਖਾਨਦਾਨੀ ਬਲੱਡ ਲਾਈਨ ਵਧੀਆ ਚੰਗਾ ਟੀਕਾ ਲਵਾਇਆ ਹੋਇਆ ਤਾਂ ਉਹ ਝੋਟੀ ਦਾ ਦੁੱਧ ਆ ਜਿਹੜਾ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਕੱਢਣਾ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਚੰਗਾ ਮੰਨ ਲਓ ਜਿਹੜਾ ਟੀਕਾ ਤੁਸੀਂ ਭਰਾਉਣਾ, ਤੇ ਜੇ ਕੋਈ ਬਠਿੰਡੇ ਦੇ ਏਰੀਆ ਦਾ ਜਿਹੜਾ ਨੇੜੇ ਦਾ ਬੰਦਾ ਗਾ ਉਹ ਬਾਈ ਤੋਂ ਸੀਮਨ ਜਾ ਕੇ ਡਾਕਟਰ ਤੋਂ ਭਰਵਾ ਸਕਦਾ, ਡਾਕਟਰ ਨੂੰ ਫੀਸ ਦੇ ਤਾਂ ਤੁਹਾਡੇ ਘਰੇ ਚੰਗੀ ਬਲੱਡ ਲਾਈਨ ਮੰਨ ਲਓ ਕਾਮਯਾਬ ਹੋ ਜੂਗੀ। ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਕਿਸਾਨ ਮੇਲਾ ਮਲੋਟ ਦੇ ਉੱਤੇ ਖੜੇ ਆ, ਜਿਹੜਾ ਮਲੋਟ ਦਾਣਾ ਮੰਡੀ ਦੇ ਵਿੱਚ ਕਿਸਾਨ ਮੇਲਾ ਲੱਗਿਆ ਹੋਇਆ। ਇੱਥੇ ਬਾਈ ਕਿਰਪਾਨ ਲੈ ਕੇ ਪਹੁੰਚੇ ਸੀਗੇ ਤੇ ਆਪਣਾ ਬਲਕਾਰਾਂ ਦੇ ਬਾਈ ਬਲਕਾਰ ਵਾਲਿਆਂ ਦੀ ਆ, ਤੇ ਬਾਈ ਤੋਂ ਪੁੱਛਦੇ ਆ ਕੀ ਫੀਚਰ ਨੇ ਨਵੇਂ ਤੇ ਕੀ ਰੇਟ ਆ, ਸਾਰੀ ਗੱਲਬਾਤ ਕਰਾਂ।
ਬਲਕਾਰ ਦੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਆਪਣਾ ਪਹਿਲਾਂ ਦਾ ਐਡਰੈਸ ਦੱਸੋ ਕੀ।
ਆਪਾਂ ਵੀਰੇ ਬਲਕਾਰ ਕੰਬਾਈਨ ਹੰਡਿਆਇਆ ਬਰਨਾਲਾ ਤੋਂ ਪਹੁੰਚੇ ਆ ਇੱਥੇ ਮਲੋਟ ਦੇ ਵਿੱਚ ਪਹੁੰਚਣ ਤੇ ਸਾਡਾ ਸਾਰਿਆਂ ਨੂੰ ਨਿੱਘਾ ਜੀ ਆਇਆਂ ਨੂੰ ਆ ਜੀ ਇੱਥੇ।
ਜੀ ਜੀ
ਤੇ ਇਹਦੇ ਵਿੱਚ ਆ ਬਲਕਾਰ ਛੇ ਸੌ ਚੁਰੰਜਾ ਤੇ ਅਸੀਂ ਵੀਹ ਪੰਜ ਸੌ ਪੱਚੀ ਦੋਨੋਂ ਕੰਬਾਈਨਾਂ ਲੈ ਕੇ ਮੇਲੇ ਦੇ ਵਿੱਚ ਪਹੁੰਚੇ ਆ ਜੀ।
ਠੀਕ ਹੈ, ਨਵੇਂ ਮਾਡਲ ਨੇ ਬਾਈ ਇਹ?
ਬਿਲਕੁਲ ਜੀ, ਟੌਪ ਮਾਡਲ ਨੇ ਸਾਰੇ।
ਠੀਕ ਆ। ਤੇ ਬਾਈ ਮੰਨ ਕੇ ਚਲੋ ਕੀ ਉਹਦੇ ਨਾਲ ਬਦਲਾਅ ਕੀ ਲਿਆਂਦਾ ਆਪਾਂ?
ਇਹਦੇ ਵਿੱਚ ਇੱਕ ਤਾਂ ਜੀ ਸਟੀਲੀ ਚਾਦਰ ਲੱਗੀ ਆ, ਜਿੱਥੇ ਜਿੱਥੇ ਘਸਾਈ ਜ਼ਿਆਦਾ ਹੁੰਦੀ ਆ, ਐਲੀਵੇਟਰ ਹੋ ਗਏ ਜੀ, ਤੇ ਜਿੱਥੇ ਪ੍ਰੌਂਗਾਂ ਚੱਲਦੀਆਂ ਕਟਰ ਦੇ ਵਿੱਚ, ਬਰਮ ਬਾਡੀ ਹੋ ਗਏ, ਸਾਰੇ ਜਿੱਥੇ ਜਿੱਥੇ ਘਸਾਈ ਹੋਊਗੀ ਬਰਮੇ ਦੀ ਉੱਥੇ ਸਾਰੇ ਕਿਤੇ ਐਸ ਐਸ ਸਟੇਨਲੈਸ ਸਟੀਲ ਲੱਗੀ ਹੋਈ ਆ ਜੀ।
ਜੀ। ਬਿਲਕੁਲ ਬਿਲਕੁਲ, ਹੂੰ ਜੀ।
ਹਾਂਜੀ ਵੀਰੇ।
ਤੇ ਬਾਈ ਮੰਨ ਕੇ ਚੱਲ ਜੇ ਇਹਦੀ ਕੀਮਤ ਦੀ ਗੱਲ ਕਰ ਲਈ ਵੀ ਉਹਦੇ ਨਾਲ ਕਿੰਨਾ ਕੁ ਮੰਨ ਲਓ ਵੀ ਰੇਟ ਤੇ?
ਇਹਦੇ ਵਿੱਚ ਜਿਹੜੇ ਹੁਣ ਇੰਜਣ ਅਸ਼ੋਕ ਲੇਲੈਂਡ ਦੇ ਆ ਜੀ, ਉਹ ਯੂਰੀਆ ਵਾਲੇ ਇੰਜਣ ਹੋਣ ਕਰਕੇ ਥੋੜਾ ਰੇਟ ਵਧਿਆ ਹੈਗਾ ਜੀ।
ਠੀਕ ਹੈ,
ਸਾਢੇ ਕੁ ਸਤਾਈ ਲੱਖ ਰੁਪਈਆ ਚੁਰੰਜਾ ਚ ਕਮੈਣ ਦਾ ਹੈਗਾ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਮੰਨ ਕੇ ਚਲੋ ਬਾਈ ਕੋਈ ਉਹਦੇ ਨਾਲ ਤੋਰਾ ਤੂਰਾ ਕੀ ਮੰਨ ਕੇ ਚਲੋ ਕਿੰਨਾ ਕੁ ਜ਼ਿਆਦਾ ਆ?
ਉਹ ਗੇਅਰਾਂ ਤੇ ਡਿਪੈਂਡ ਕਰਦਾ ਜੀ। ਛੇ ਗੇਅਰਾਂ ਵਾਲੇ ਲੈਂਦੇ ਹੋ ਤੁਸੀਂ, ਜਿਹੜਾ ਘੋੜਾ ਗੇਅਰ ਕਹਿ ਦਿੰਦੇ ਹੈਗੇ, ਉਹਦੇ ਚ ਛੇ ਚ ਹੀ ਰਿਵਰਸ ਆ, ਛੇ ਚ ਹੀ ਮਤਲਬ ਅੱਗੇ ਆ ਫਾਰਵਰਡ ਆ ਜੀ।
ਠੀਕ ਹੈ ਬਾਈ, ਠੀਕ ਹੈ,
ਤੇ ਬਾਕੀ ਇੱਕ ਹੁੰਦਾ ਜੀ ਡੀ ਆਰ, ਉਹ ਚ ਪੰਜ ਵੀ ਮਿਲ ਜਾਣਗੇ, ਚਾਰ ਵੀ, ਇੱਕ ਸਵਰਾਜ ਗੇਅਰ ਹੁੰਦਾ ਜੀ, ਉਹਦੇ ਹਿਸਾਬ ਨਾਲ ਮਤਲਬ ਇਹਨਾਂ ਦਾ ਤੋਰਾ ਚੱਲਦਾ ਜੀ।
ਹੂੰ ਤੋਰਾ ਜ਼ਿਆਦਾ।
ਹਾਂਜੀ,
ਤੇ ਬਾਈ ਆਪਣੇ ਕੋਲੇ ਚਾਰ ਵਾਲੀ ਮਸ਼ੀਨ ਵੀ ਇਹ?
ਅਚਾਰ ਚ ਵੀ ਹੈਗੀ ਹੈ ਜੀ। ਹਾਂਜੀ,
ਠੀਕ ਹੈ। ਤੇ ਬਾਕੀ ਮਿੱਤਰੋ ਤੁਸੀਂ ਬਾਈ ਦਾ ਬਾਈ ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ।
ਸਾਡਾ ਕੰਟੈਕਟ ਹੈਗਾ ਵੀਰੇ,
ਆਪਾਂ ਮੰਨ ਲਓ ਬਾਈ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਵੀਰੇ ਅਠਾਨਵੇਂ ਅੱਠ ਸੌ ਅੱਸੀ ਛਿਆਨਵੇਂ ਜ਼ੀਰੋ ਪੈਂਹਠ।
ਹੂੰ
ਇੱਕ ਨੰਬਰ ਹੋਰ ਆ ਵੀਰੇ ਅਠਾਨਵੇਂ ਅੱਠ ਸੌ ਅੱਸੀ ਛਿਆਨਵੇਂ ਚਾਰ ਪੈਂਹਠ। ਇਹ ਲਾਭ ਸਿੰਘ ਦਾ ਕੋਈ ਵੀ ਡਿਟੇਲ ਕੰਬਾਈਨ ਬਾਰੇ ਲੈਣੀ ਹੈ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।
ਜੀ ਠੀਕ ਹੈ। ਜੇ ਤੁਸੀਂ ਮਿੱਤਰੋ ਬਲਕਾਰ ਵਾਲੇ ਦੀ ਕੋਈ ਵੀ ਕਿਰਪਾਨ ਲੈਣੀ ਹੈ ਜਾਂ ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਬਾਈ ਲਾਭ ਸਿੰਘ ਨਾਲ।
ਹਾਂਜੀ, ਠੀਕ ਹੈ।
ਬਾਈ ਲਾਭ ਸਿੰਘ ਨਾਲ। ਧੰਨਵਾਦ।
ਮੇਰਾ ਇਹ ਹੈ ਵੀ ਇਹਨਾਂ ਦੀ ਜੀਰੀ ਦੀ, ਝੋਨੇ ਦੀ ਕੋਈ ਵੀ ਕਿਸਮ ਹੈ, ਉਸ ਕਿਸਮ ਦੇ ਅਗਰ ਬੋਰ ਆ ਰਿਹਾ ਹੈ, ਉਹਦੇ ਚ ਜ਼ੀਰੋ ਬਵੰਜਾ ਚੌਂਤੀ ਇੱਕ ਕਿਲੋ ਜਮਾ ਸੌ ਗ੍ਰਾਮ ਬੋਰੋਨ, ਉਹਦਾ ਸਪਰੇਅ ਕਰਨਾ ਹੈ। ਬੋਰੋਨ ਉਹਦੇ ਨਾਲ ਪੀ ਬੀ ਡਬਲਯੂ ਤਿੰਨ ਸੌ ਸਤਾਈ ਤੇ ਪੀ ਬੀ ਡਬਲਯੂ ਇਹ ਸਰਕਾਰ ਦੇ ਸਭ ਤੋਂ ਵੱਡੇ ਮੁਲਕ ਦੇ ਬਾਰੇ।
ਮੇਲੇ 'ਚ ਆਏ ਹੋਏ ਸਾਰੇ ਕਿਸਾਨ ਵੀਰਾਂ ਦਾ ਮੈਂ ਸਤਿਕਾਰ ਕਰਦਾ। ਗਰਮੀ ਹੈ ਥੋੜ੍ਹੀ, ਉਹਦੇ ਲਈ ਮਾਫੀ, ਪਰ ਇਹੋ ਜਿਹੇ ਮੇਲਿਆਂ 'ਚ ਬਹੁਤ ਜ਼ਿਆਦਾ ਜਾਣਕਾਰੀ ਮਿਲਦੀ ਹੈ। ਮੈਂ ਆਪਣਾ ਪਤਾ ਤੁਹਾਨੂੰ ਦੱਸ ਰਿਹਾ, ਮੇਰਾ ਨਾਮ ਡਾਕਟਰ ਦਲੀਪ ਕੁਮਾਰ ਗੋਸਾਈ ਹੈ। ਮੈਂ ਰਿਟਾਇਰਡ ਪ੍ਰਿੰਸੀਪਲ ਸਾਇੰਟਿਸਟ ਹਾਂ।